ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab chanal ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਇਹ ਜੀ ਰਾਤ ਦੀ ਹੈਗੀ ਵੀਡੀਓ, ਕਿਉਂਕਿ ਕੱਲ੍ਹ ਸਾਰਾ ਦਿਨ ਆਪਣੇ ਪਾਣੀ ਨਹੀਂ ਆਇਆ ਤੇ ਇਹ ਸਾਢੇ ਕੁ ਨੌ, ਪੌਣੇ ਕੁ ਦਸ ਵਜੇ ਦਾ ਟਾਈਮ ਸੀ ਜਦੋਂ ਟੈਂਕ ਪਾਣੀ ਦਾ ਮੰਗਵਾਇਆ ਤੇ ਮਤਲਬ ਸਾਰਿਆਂ ਨੇ, ਆਪਣੀ ਗਲੀ ਵਾਲਿਆਂ ਨੇ ਪਾਣੀ ਭਰ ਲਿਆ ਸੀ ਤੇ ਮੈਂ ਵੀਡੀਓ ਬਣਾ ਰਹੀ ਸੀ। ਅਸੀਂ ਵੀ ਪਾਣੀ ਭਰਿਆ, ਪਰ ਅਸੀਂ ਬਾਅਦ 'ਚ ਭਰਿਆ, ਦੋ ਟੱਬ ਭਰ ਲਏ ਸੀਗੇ। ਬਾਕੀ ਐਂ ਨਾ ਵੀ ਆਪਣੇ ਮੋਟਰ 'ਚ ਪਾਣੀ ਆ ਨਹੀਂ ਸੀ ਰਿਹਾ ਹੈਗਾ। ਆਪਾਂ ਸਾਹਮਣੇ ਮਾਮੀ ਜੀ ਵਾਲੀ ਮੋਟਰ ਛੱਡ ਕੇ ਜਿਹੜਾ ਹੈਗਾ ਆਪਾਂ ਪਾਣੀ ਭਰ ਲਿਆ ਸੀਗਾ, ਠੀਕ ਹੈ ਜੀ। ਮਤਲਬ ਅੱਧੀ ਕੁ ਟੈਂਕੀ ਆਪਣੀ ਹੋ ਗਈ ਸੀਗੀ, ਬਾਕੀ ਆਪਾਂ ਪੀਣ ਵਾਸਤੇ ਪਾਣੀ ਭਰ ਲਿਆ ਸੀਗਾ, ਠੀਕ ਹੈ ਜੀ। ਸਾਰੇ ਗਲੀ ਵਾਲੇ ਮਤਲਬ ਪਾਣੀ ਭਰ ਰਹੇ ਨੇਗੇ, ਹੈ ਨਾ। ਦੇਖੋ ਜੀ, ਪਾਣੀ ਇੱਕ ਦਿਨ ਨਹੀਂ ਆਉਂਦਾ ਤੇ ਉਹਦੀ ਆਪਾਂ ਨੂੰ ਨਾ ਮਤਲਬ ਪਤਾ ਲੱਗ ਜਾਂਦਾ ਵੀ ਹਾਂ ਪਾਣੀ ਕਿੰਨਾ ਜ਼ਰੂਰੀ ਆ। ਜਦੋਂ ਪਾਣੀ ਹੁੰਦਾ ਆਪਾਂ ਨੂੰ ਮਤਲਬ ਉਹ ਨਹੀਂ ਕਰਦੇ ਹੈਗੇ, ਹੈ ਨਾ। ਤੇ ਪਾਣੀ ਬਿਨਾਂ ਕੁਛ ਵੀ ਨਹੀਂ ਹੈਗਾ ਜੀ। ਤੇ ਇੱਧਰ ਟ੍ਰੇਨ ਆ ਗਈ ਸੀ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਪਰ ਦਿਸੀ ਨਹੀਂ ਹੈਗੀ, ਹਨੇਰਾ ਸੀਗਾ। ਤੇ ਇੱਧਰ ਦੇਖੋ, ਸਾਡੇ ਵਾਲੀ ਟੈਂਕੀ ਵੀ ਪਾਣੀ ਭਰੀ ਜਾਂਦੀ ਆ ਤੇ ਅਸੀਂ ਉੱਪਰ ਹੀ ਖੜ੍ਹੇ ਸੀ, ਮੈਂ ਵੀ ਮੈਂ ਸੀ ਤੇ ਸਰਦਾਰ ਜੀ ਉੱਪਰ ਸੀਗੇ। ਨੀਚੇ ਆ ਦੇਖੋ ਪਾਣੀ ਸਾਰੇ ਹੋ ਗਿਆ ਪਿਆ ਗਾ, ਬਾਲਟੀਆਂ ਭਰੀਆਂ ਹੋਈਆਂ ਨੇਗੀਆਂ। ਲਓ ਜੀ, ਇਹ ਹੈਗਾ ਨੈਕਸਟ ਮਾਰਨਿੰਗ ਦਾ ਟਾਈਮ, ਜਦੋਂ ਮੈਂ ਸਬਜ਼ੀ ਬਣਾਤੀ, ਬਣਾ ਮਤਲਬ ਸਬਜ਼ੀ ਨੂੰ ਸਿਰ ਤੜਕਾ ਲਗਾ ਲਗਾ ਦਿੱਤਾ ਸੀਗਾ ਤੇ ਸਬਜ਼ੀ ਸ਼ਿਮਲਾ ਮਿਰਚ ਦੀ ਬਣਾਈ ਆ ਆਪਾਂ, ਠੀਕ ਆ ਜੀ। ਇਸ ਤੋਂ ਪਹਿਲਾਂ ਬੱਚਿਆਂ ਦਾ ਲੰਚ ਪੈਕ, ਬੱਚਿਆਂ ਦੀ ਤਿਆਰੀ ਤੇ ਝਾੜੂ ਪੋਚਾ, ਠੀਕ ਆ ਜੀ। ਸਾਢੇ ਕੁ ਅੱਠ ਵਜੇ ਦਾ ਟਾਈਮ ਆ ਇਹ, ਨਹੀਂ ਸੋਰੀ, ਸਵਾ ਕੁ ਅੱਠ ਵਜੇ ਦਾ ਹੋਊਗਾ ਟਾਈਮ। ਤੇ ਝਾੜੂ ਪੋਚਾ, ਆਟਾ ਗੁੰਨਣਾ, ਭਾਂਡੇ ਮਾਂਜਣੇ, ਇਹ ਸਾਰੇ ਕੰਮ ਆਪਾਂ ਕੰਪਲੀਟ ਕਰ ਦਿੱਤੇ ਸੀ। ਸਿਰਫ ਬਾਹਰੋਂ ਬਾਹਰੋਂ ਰਹਿ ਗਿਆ ਸੀ ਜੀ ਆਪਣਾ ਕਰਨ ਵਾਲਾ, ਤੇ ਕਿਉਂਕਿ ਬਾਹਰੇ ਫਿਰ ਮੰਜੇ ਮੁੰਜੇ ਡਾਹੇ ਪਏ ਸੀ, ਪਾਪਾ ਜੀ ਹੁਣੀ ਬੈਠੇ ਸੀਗੇ, ਮੰਮੀ ਹੁਣੀ, ਤੇ ਮੈਂ ਬਾਹਰੋਂ ਸਫਾਈ ਨਹੀਂ ਕੀਤੀ। ਜਾਂ ਆਪਣੀ ਰਹਿ ਗਈ ਸੀ ਜੀ ਬਸ ਕਿਸ ਕਿਚਨ ਦੀ ਕਲੀਨਿੰਗ, ਠੀਕ ਹੈ ਜੀ। ਮੈਨੂੰ ਬਸ ਫਟਾਫਟ ਭਾਂਡੇ ਵਗੈਰਾ ਦੇਖੋ ਥੋੜ੍ਹੇ ਜਿਹੇ ਹੋਰ ਹੋ ਗਏ ਤੇ ਬਸ ਫਿਰ ਮਤਲਬ ਕਿ ਦੇਖੋ ਨੀਚੇ ਪੋਚਾ ਵਗੈਰਾ ਮੇਰਾ ਲਾਇਆ ਪਿਆ ਗਾ, ਠੀਕ ਹੈ ਜੀ, ਬਾਹਰ। ਤੇ ਬਸ ਕਿਚਨ ਦੀ ਕਲੀਨਿੰਗ ਆ ਉਹ ਆਪਾਂ ਕਰ ਦਾਂਗੇ। ਰੋਟੀ ਬਣਾਉਣ ਤੋਂ ਬਾਅਦ ਆਪਣੀ ਸਬਜ਼ੀ ਇੱਕ ਸਾਈਡ 'ਤੇ ਬਣੀ ਜਾਊਗੀ ਜੀ, ਇੱਕ ਸਾਈਡ 'ਤੇ ਬਣਾ ਦੂੰਗੀ ਰੋਟੀ। ਆ ਦੇਖੋ ਸਫਾਈ ਵਗੈਰਾ ਆਪਣੀ ਕਰ ਦਿੱਤੀ ਹੈ। ਬਾਹਰੇ ਮੰਮੀ ਪਾਇਆ ਸੀ ਜਾਂ ਅੰਬ ਦਾ ਅਚਾਰ, ਠੀਕ ਹੈ ਜੀ, ਜਿਹੜਾ ਅੰਬ ਆਪਣੇ ਤੁਹਾਨੂੰ ਦਿਖਾਇਆ ਦਿਖਾਇਆ ਕਾਫੀ ਵਾਰ ਵੀਡੀਓ ਦੇ ਵਿੱਚ, ਜਿੱਥੇ ਅੰਬ ਲੱਗੇ ਹੋਏ ਸੀ, ਠੀਕ ਹੈ ਜੀ। ਉਹ ਅੰਬ ਤੋੜਿਆ, ਦੇਖੋ ਸਾਰੇ ਆਪਣੀ ਮਤਲਬ ਸਫਾਈ ਆ। ਪਰਲੇ ਪਾਸੇ ਕੱਪੜਿਆਂ ਤਹਿਆਂ ਮਾਰਨ ਵਾਲੀਆਂ ਪਈਆਂ ਨੇ ਜੀ ਬੈੱਡ 'ਤੇ। ਇੱਧਰ ਸਰਦਾਰ ਜੀ ਹੋ ਰਹੇ ਨੇ ਤਿਆਰ, ਬੱਚੇ ਸਕੂਲ ਜਾ ਚੁੱਕੇ ਨੇ ਜੀ, ਠੀਕ ਹੈ ਜੀ। ਤੇ ਬਸ ਆਪਾਂ ਰੋਟੀ ਰੂਟੀ ਬਣਾਉਣੇ ਆ ਕਿ ਸਰਦਾਰ ਜੀ ਨੇ ਜਾਣਾ। ਲਓ ਜੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹੈ ਨਾ। ਕਿਚਨ 'ਚ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਤੇ ਬਸ ਆਪਾਂ ਬਣਾਉਣ ਲੱਗ ਗਏ ਸੀਗੇ ਰੋਟੀ ਤੇ ਆਪਣੀ ਸਾਈਡ 'ਤੇ ਸਬਜ਼ੀ ਵਗੈਰਾ ਬਣ ਰਹੀ ਹੈ। ਇੱਧਰ ਮੰਮੀ ਵੀ ਲੱਗੇ ਪਏ ਸੀਗੇ ਅਚਾਰ ਵਗੈਰਾ ਨੂੰ ਸੈੱਟ ਕਰਨ ਵਾਸਤੇ ਤੇ ਬਸ ਕੁਛ ਨਾ ਕੁਛ ਕਰਦੇ ਰਹਿੰਦੇ ਨੇ ਸਵੇਰੇ ਸਵੇਰੇ। ਤੇ ਚਲੋ ਜੀ, ਫਟਾਫਟ ਬਣਾ ਲੈਂਦੇ ਰੋਟੀ ਤੇ ਫਿਰ ਮੰਮੀ ਹੁਣਾਂ ਨੂੰ ਰੋਟੀ ਵਗੈਰਾ ਦੇ ਦੂੰਗੀ ਜੀ ਮੈਂ, ਠੀਕ ਹੈ ਜੀ। ਅਤੇ ਖਾ ਲਾਂਗੇ ਜੀ ਆਪਾਂ। ਲਓ ਜੀ, ਮੈਂ ਤੁਹਾਨੂੰ ਅਚਾਰ ਦਿਖਾਉਣੀ ਹੈ। ਅੱਜ ਕੱਚੇ ਇਹ ਵਾਲੀ ਅੰਬੀਆਂ ਦਾ ਅਚਾਰ ਆ। ਇਹ ਨਾ ਮਤਲਬ ਨਾਲ ਦੀ ਨਾਲ ਹੀ ਖਾਧਾ ਜਾਣਾ ਚਾਹੀਦਾ, ਨਹੀਂ ਤਾਂ ਫਿਰ ਜ਼ਿਆਦਾ ਖਰਾਬ ਹੋ ਜਾਊਗਾ ਅਤੇ ਵੀ ਛੇਤੀ ਖਰਾਬ ਹੋ ਜਾਂਦਾ, ਸੋਰੀ, ਜ਼ਿਆਦਾ ਖਰਾਬ ਕਹਿ ਗਈ, ਮਤਲਬ ਛੇਤੀ ਖਰਾਬ ਹੋ ਜਾਊਗਾ, ਕਿਉਂਕਿ ਇਹ ਉਹ ਵਾਲੇ ਅੰਬ ਨਹੀਂ ਹੈਗੇ ਹੈ ਨਾ ਜਿਹੜੇ ਅਚਾਰੀ ਅੰਬ ਹੁੰਦੇ ਨੇ, ਮਤਲਬ ਅਚਾਰ ਵਾਸਤੇ ਤਿਆਰ ਹੁੰਦੇ ਨੇਗੇ ਅੰਬ ਹੈ ਨਾ। ਅਤੇ ਹਜੇ ਮਤਲਬ ਨਾ ਇਹਦੇ ਵਿੱਚ ਜਾਲਾ ਨਹੀਂ ਪਿਆ ਹੈਗਾ ਅੰਬ ਦੇ ਵਿੱਚ। ਅਤੇ ਅੰਬ ਤਾਂ ਮਤਲਬ ਸਾਰਿਆਂ ਨੇ ਉਤਾਰ ਲਏ ਅੰਬ, ਕਿਉਂਕਿ ਇਹ ਵਾਲਾ ਪਲਾਟ ਆ ਜਿਹੜਾ ਹੈਗਾ ਸਾਡੇ ਮਾਮਾ ਜੀ ਦੇ, ਮਤਲਬ ਸਾਡੇ ਪਾਪਾ ਜੀ ਦੇ ਮਾਮਾ ਜੀ ਦੇ ਪੋਤੇ ਨੇ ਲਿਆ ਗਾ, ਮਤਲਬ ਮੁੰਡੇ ਨੇ ਲਿਆ ਗਾ, ਅਤੇ ਉਹ ਮਤਲਬ ਉਹਦੇ ਮੁੰਡੇ ਵਿਆਹੇ ਹੋਏ ਨੇ ਜੀ ਅੱਗੋਂ ਹੈ ਨਾ। ਚਲੋ ਜੀ, ਰਲ ਮਿਲ ਕੇ ਲੈ ਲਿਆ, ਬਹੁਤ ਵਧੀਆ ਹੋਇਆ। ਅਤੇ ਚਲੋ ਆਪਣੇ ਹੈ ਨਾ, ਅਤੇ ਮਤਲਬ ਤੋੜ ਲਏ ਸੀਗੇ ਅੰਬ ਸਾਰੇ ਅਤੇ ਫਿਰ ਵੰਡ ਲਏ ਸੀਗੇ ਹੈ ਨਾ, ਥੋੜ੍ਹੇ ਥੋੜ੍ਹੇ ਸਾਰਿਆਂ ਨੇ ਅਚਾਰ ਪਾ ਲਿਆ ਜੀ। ਅਤੇ ਬਸ ਲਓ ਜੀ, ਆਪਾਂ ਰੋਟੀਆਂ ਬਣਾ ਲਈਏ ਫਟਾਫਟ, ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ। ਲਓ ਜੀ, ਰੋਟੀ ਨੂੰ ਰੋਟੀ ਬਣਾਉਂਦੇ ਬਣਾਉਂਦੇ ਨਾ ਮੈਨੂੰ ਸਰਦਾਰ ਜੀ ਕਹਿੰਦੇ ਮੇਰੇ ਵਾਸਤੇ ਬਣਾ ਦੀਂ ਪੂੜੇ, ਅਤੇ ਮੈਂ ਤਾਂ ਭੁੱਲ ਹੀ ਗਈ ਸੀ ਵੀ ਸਰਦਾਰ ਜੀ ਵਾਸਤੇ ਪੂੜੇ ਬਣਾਉਣੇ ਆ। ਅਤੇ ਫਟਾਫਟ ਇੱਕ ਪਿਆਜ਼ ਕੱਟਿਆ ਅਤੇ ਪਾਇਆ ਜੀ ਬੇਸਣ, ਦੋ ਪੂੜੇ ਬਣਾਉਂਗੀ ਮੈਂ ਸਰਦਾਰ ਜੀ ਵਾਸਤੇ। ਅਤੇ ਬਸ ਇਹਦੇ ਵਿੱਚ ਪਾਉਂਗੀ ਨਮਕ, ਮਿਰਚ ਅਤੇ ਬਸ ਹਲਦੀ ਥੋੜ੍ਹੀ ਜਿਹੀ। ਅਤੇ ਉਹਨਾਂ ਦਾ ਟਾਈਮ ਵੀ ਹੋ ਗਿਆ ਸੀਗਾ, ਮੈਨੂੰ ਕਹਿੰਦੇ ਫਟਾਫਟ ਬਣਾ ਦੇ। ਮੈਂ ਕਿਹਾ ਚਲੋ ਮੈਂ ਜਲਦੀ ਜਲਦੀ ਬਣਾ ਦਿੰਦੀ ਹਾਂ, ਤੁਸੀਂ ਬੈਠੋ, ਗਰਮ ਗਰਮ ਖਾ ਕੇ ਚਲੇ ਜਾਇਓ। ਅਤੇ ਸਵੇਰੇ ਸਵੇਰੇ ਨਾ ਮਤਲਬ ਜ਼ਿਆਦਾਤਰ ਐਵੇਂ ਹੁੰਦਾ ਵੀ ਸਵੇਰੇ ਸਵੇਰੇ ਸਰਦਾਰ ਜੀ ਪੂੜੇ ਖਾ ਕੇ ਜਾਂਦੇ ਆ ਬੇਸਣ ਦੇ। ਅਤੇ ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਮਤਲਬ ਇਹ ਘੋਲ ਜਿਹੜਾ ਹੈਗਾ ਤਿਆਰ ਕਰਨ ਕਰਨਾ ਹੁੰਦਾ ਗਾ। ਜੇ ਆਪਾਂ ਇਹਦੇ ਵਿੱਚ ਪਹਿਲੇ ਹੀ ਜ਼ਿਆਦਾ ਪਾਣੀ ਪਾਵਾਂਗੇ ਤਾਂ ਗੱਠਾਂ ਬਣ ਜਾਂਦੀਆਂ ਨੇ ਹੈ ਨਾ, ਅਤੇ ਉਸ ਦਾ ਫਿਰ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਤਿੰਨ ਵਾਰ ਪਾਣੀ ਪਾਇਆ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਘੋਲ ਤਿਆਰ ਕਰ ਲਾਂਗੇ ਜੀ। ਅਤੇ ਬਸ ਸਰਦਾਰ ਜੀ ਨੂੰ ਬਣਾ ਕੇ ਦੇ ਦਾਂਗੇ ਆਪਾਂ ਪੂੜੇ। ਅਤੇ ਫਿਰ ਮੇਰੇ ਮਾਇੰਡ 'ਚ ਆਇਆ, ਮੈਂ ਕਿਹਾ ਚੱਲ ਮੈਂ ਹਰੀ ਮਿਰਚ ਵੀ ਪਾ ਹੀ ਲੈਂਦੀ ਹਾਂ। ਪਹਿਲਾਂ ਮੈਂ ਸੋਚਿਆ ਸੀ ਮੈਂ ਹਰੀ ਮਿਰਚ ਨਹੀਂ ਪਾਉਂਦੀ ਹੈਗੀ, ਇੱਦਾਂ ਹੀ ਬਣਾ ਲੈਂਦੀ ਹਾਂ। ਇਹ ਉਹ ਹਰੀਆਂ ਮਿਰਚਾਂ ਨੇ ਜਿਹੜੀਆਂ ਜ਼ਿਆਦਾ ਕੌੜੀ ਨਹੀਂ ਹੁੰਦੀਆਂ ਹੈਗੀਆਂ, ਅਤੇ ਆਪਾਂ ਦੋ ਪੂੜੇ ਬਣਾਉਣੇ ਸੀ, ਉਸ ਦੇ ਅਕੋਰਡਿੰਗ ਜਿਹੜੀ ਆਪਾਂ ਇੱਕ ਹਰੀ ਮਿਰਚ ਇਹਦੇ ਵਿੱਚ ਕੱਟ ਕੇ ਪਾ ਲਈ। ਥੋੜ੍ਹਾ ਜਿਹਾ ਘਿਓ ਲਾਇਆ ਜੀ ਆਪਾਂ ਤਵੇ ਦੇ ਉੱਤੇ, ਅਤੇ ਲਓ ਜੀ, ਫਟਾਫਟ ਬਸ ਇਹਦੇ ਉੱਤੇ ਤਵੇ 'ਤੇ ਪਾ ਦਾਂਗੇ ਜੀ, ਫੈਲਾ ਦਾਂਗੇ ਜੀ। ਅਤੇ ਬਸ ਜਦੋਂ ਇਹ ਸਿੱਕ ਗਿਆ ਤਾਂ ਇਹਨੂੰ ਆਪਾਂ ਪਲਟ ਦਾਂਗੇ ਜੀ। ਬਸ ਫਿਰ ਇਹਦੇ ਉੱਤੇ ਲਾ ਦਾਂਗੇ ਘਿਓ। ਬਾਕੀ ਤੁਸੀਂ ਘਿਓ ਤੋਂ ਬਿਨਾਂ ਵੀ ਬਣਾ ਸਕਦੇ ਹੋ, ਆਪਣੀ ਮਰਜ਼ੀ ਆ। ਕਦੇ ਕਦੇ ਮੈਂ ਘਿਓ ਤੋਂ ਬਿਨਾਂ ਵੀ ਬਣਾ ਦਿੰਦੀ ਹਾਂ, ਕਦੇ ਕਦੇ ਥੋੜ੍ਹਾ ਥੋੜ੍ਹਾ ਘਿਓ ਲਾ ਦਿੰਦੀ ਹਾਂ। ਇਸ ਤਰ੍ਹਾਂ ਦਾ ਆਪਾਂ ਨੂੰ ਮਤਲਬ ਕਿ ਖੁਰਚਣਾ ਚਾਹੀਦਾ ਹੁੰਦਾ ਗਾ, ਅਤੇ ਇਹਦੇ ਨਾਲ ਜਲਦੀ ਆਸਾਨੀ ਦੇ ਨਾਲ ਹੋ ਜਾਂਦਾ, ਠੀਕ ਆ, ਚੱਕਿਆ ਜਾਂਦਾ ਮਤਲਬ ਪੂੜਾ।
ਅਤੇ ਇੱਧਰ ਮੈਂ ਮਤਲਬ ਪਹਿਲਾਂ ਜਦੋਂ ਸਬਜ਼ੀ ਬਣਾਈ ਆ, ਜਦੋਂ ਸਬਜ਼ੀ ਮਤਲਬ ਉਹ ਕਰਦੀ ਸੀਗੀ, ਤੜਕਾ ਲਾ ਰਹੀ ਸੀ, ਨਾਲ ਦੀ ਨਾਲ ਮੈਂ ਪਿਆਜ਼ ਵੀ ਛਿੱਲ ਕੇ ਰੱਖਤੇ ਸੀ। ਅਤੇ ਮਤਲਬ ਕਿ ਮੈਂ ਕਿਹਾ ਚਲੋ ਜਦੋਂ ਲੋੜ ਹੋਈ ਕੱਟ ਲਾਂਗੇ ਆਪਾਂ ਹੈ ਨਾ ਸਬਜ਼ੀ ਵਗੈਰਾ ਨੂੰ। ਅਤੇ ਇਸ ਤਰ੍ਹਾਂ ਕੰਮ ਆਪਾਂ ਨਾਲ ਦੀ ਨਾਲ ਥੋੜ੍ਹੇ ਬਹੁਤੇ ਕਰ ਲੈਂਦੇ ਹੁੰਦੇ ਹਾਂ, ਤਾਂ ਕਿ ਜਿਹੜਾ ਅੱਗੇ ਵਾਲਾ ਕੰਮ ਆਪਣਾ ਉਹ ਸੌਖਾ ਹੋ ਜੇ ਹੈ ਨਾ। ਅਤੇ ਬਸ ਸਵੇਰੇ ਐਂ ਹੁੰਦਾ ਵੀ ਅੱਧਾ ਘੰਟਾ ਜ਼ਿਆਦਾ ਲੱਗ ਜਾਂਦਾ, ਪਰ ਸਾਰੇ ਕੰਮ ਖਤਮ ਹੋ ਜਾਂਦੇ ਨੇ, ਫਿਰ ਦਿਨੇ ਆਪਾਂ ਵਿਹਲੇ ਹੋ ਜਾਂਦੇ ਹਾਂ। ਅਤੇ ਬਸ ਜਦੋਂ ਪ੍ਰਸ਼ਾਦਾ ਛਕਣਾ ਹੁੰਦਾ ਦੁਪਹਿਰ ਵੇਲੇ, ਉਦੋਂ ਕਿਚਨ 'ਚ ਆਉਂਦੇ ਹਾਂ, ਉਸ ਤੋਂ ਪਹਿਲਾਂ ਕਿਚਨ 'ਚੋਂ ਮਤਲਬ ਕੁਛ ਕਰਨ ਦੀ ਲੋੜ ਨਹੀਂ ਹੁੰਦੀ ਅਤੇ ਆਪਾਂ ਨੂੰ ਸਿਲਾਈ ਵਾਸਤੇ ਵੀ ਫਿਰ ਟਾਈਮ ਮਿਲ ਜਾਂਦਾ ਹੈ ਨਾ। ਅਤੇ ਦੂਜਾ ਫਿਰ ਸਿਲਾਈ ਕਰਨੀ ਹੁੰਦੀ ਆ, ਫਿਰ ਜਦੋਂ ਫਿਰ ਵਿੱਚ ਦੀ ਐਵੇਂ ਟੈਨਸ਼ਨ ਹੁੰਦੀ ਵੀ ਸਬਜ਼ੀ ਬਣਾਉਣ ਵਾਲੀ ਹੈ, ਰੋਟੀ ਬਣਾਉਣ ਵਾਲੀ ਹੈ, ਫਿਰ ਇਸ ਤਰ੍ਹਾਂ ਨਾ ਕੰਮ ਨਹੀਂ ਮਤਲਬ ਹੁੰਦੇ ਹੈਗੇ। ਲਓ ਜੀ, ਬਣਾ ਦਿੱਤਾ ਆਪਾਂ ਇੱਕ ਪੂੜਾ ਅਤੇ ਸਰਦਾਰ ਜੀ ਨੂੰ ਮੈਂ ਹਾਕ ਮਾਰ ਲਈ ਸੀ ਵੀ ਆ ਜਾਓ ਖਾ ਲਓ। ਅਤੇ ਸਾਈਡ 'ਤੇ ਸਰਦਾਰ ਜੀ ਖਾ ਰਹੇ ਨੇ, ਇੱਧਰ ਮੈਂ ਬਸ ਦੂਸਰਾ ਪੂੜਾ ਵੀ ਪਾਤਾ ਜੀ। ਬਸ ਫਿਰ ਖਾ ਕੇ ਸਰਦਾਰ ਜੀ ਚਲੇ ਜਾਣਗੇ ਜੀ ਆਫਿਸ। ਉਸ ਤੋਂ ਬਾਅਦ ਬਾਕੀ ਦੇ ਜਿਹੜੇ ਹੈਗੇ ਆ ਮੈਂ ਰੋਟੀ ਵਗੈਰਾ ਬਣਾ ਲੂੰਗੀ ਜੀ ਜਿਹੜੀ ਰਹਿੰਦੀਆਂ ਨੇ, ਕਿਉਂਕਿ ਹਜੇ ਅੱਧੀਆਂ ਰੋਟੀਆਂ ਬਣਾਈਆਂ ਸੀਗੀਆਂ, ਅੱਧੀਆਂ ਰਹਿੰਦੀਆਂ ਨੇਗੀਆਂ। ਅਤੇ ਬਸ ਫਟਾਫਟ ਫਿਰ ਮੈਂ ਰੋਟੀ ਦੇ ਦੂੰਗੀ ਜੀ ਮੰਮੀ ਹੁਣਾਂ ਨੂੰ। ਲਓ ਜੀ, ਲੱਗ ਗਈ ਸੀ ਜੀ ਮੈਂ ਤਾਂ ਰੋਟੀ ਬਣਾਉਣ ਵਾਸਤੇ। ਮੈਂ ਕਿਹਾ ਚਲੋ ਉਨਾ ਚਿਰ ਪੇੜੇ ਪੂੜੇ ਕਰ ਲੈਂਦੀ ਹਾਂ। ਜਦੋਂ ਕਈ ਵਾਰ ਭੁੱਖ ਲੱਗੀ ਹੋਵੇ ਨਾ, ਦੋ ਮਿੰਟ 'ਚ ਤਿਆਰ ਹੋ ਜਾਂਦੇ ਨੇ ਇਸ ਤਰ੍ਹਾਂ ਬੇਸਣ ਦੇ ਪੂੜੇ ਬਣਾ ਕੇ ਖਾ ਲਏ। ਅਤੇ ਸਬਜ਼ੀ ਆਪਣੀ ਤਿਆਰ ਆ ਜੀ। ਤਕਰੀਬਨ ਸਾਰਿਆਂ ਨੇ ਰੋਟੀ ਖਾ ਲਈ ਜੀ, ਮੈਂ ਰੋਟੀ ਖਾਣ ਕੰਨੀ ਰਹਿਣੀ ਆ ਬਸ, ਮੈਂ ਖਾਊਂਗੀ ਹੁਣ। ਆਪਣੇ ਸਾਰੇ ਕੰਮ ਖਤਮ ਹੋ ਚੁੱਕੇ ਨੇ, ਠੀਕ ਆ ਜੀ। ਕਿਚਨ ਆਪਣੀ ਸਾਫ਼ ਕਰ ਦਿੱਤੀ ਮੈंने, ਸਲੈਬ ਸਾਰੀ, ਗੈਸ ਸਾਫ਼ ਕਰ ਦਿੱਤਾ, ਬਰਤਨ ਸਾਫ਼ ਕਰਤੇ ਜੀ, ਬਰਤਨ ਵਗੈਰਾ ਸਾਫ਼ ਕਰ ਦਿੱਤੇ ਨੇ। ਇਹ ਬੱਠਲ ਜਿਹੜਾ ਹੈਗਾ ਨਾ ਮਤਲਬ ਫਿਰ ਦੁਬਾਰਾ ਸਾਫ਼ ਕਰਕੇ ਰੱਖਦਾ, ਕਿਉਂਕਿ ਤੁਹਾਨੂੰ ਦੱਸਿਆ ਸੀ ਮੈਂ ਸਟਾਰਟਿੰਗ 'ਚ ਵੀ ਰਾਤ ਦਾ ਜਿਹੜਾ ਹੈਗਾ ਪਾਣੀ ਦੀ ਕਾਫੀ ਜ਼ਿਆਦਾ ਕਮੀ ਹੋ ਗਈ ਸੀ, ਪਾਣੀ ਨਹੀਂ ਸੀ ਆਇਆ ਹੈਗਾ। ਅਤੇ ਤਾਂ ਕਰਕੇ ਨਾ ਹਲੇ ਚਲੋ ਟੈਂਕੀ ਆਪਣੀ ਭਰੀ ਹੋਈ ਆ ਹੁਣ ਤਾਂ। ਟੈਂਕੀ ਹੈ ਜਿਹੜੀ ਹਾਂ ਮਤਲਬ ਕਿ ਫੁੱਲ ਨਹੀਂ ਭਰੀ ਹੋਈ, ਅੱਧੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਭਰੀ ਹੋਈ ਆ। ਤੋ ਸਾਰਾ ਦਿਨ ਵਰਤਣਾ, ਫਿਰ ਐਂ ਦੁਪਹਿਰੇ ਦਾ ਪਤਾ ਨਹੀਂ ਹੈਗਾ ਵੀ ਆਊਗਾ ਜਾਂ ਨਹੀਂ ਪਾਣੀ। ਇਸ ਲਈ ਜਿਹੜੇ ਹੈਗੇ ਆਪਾਂ ਬੱਠਲ ਦੇ ਵਿੱਚ ਪਾਣੀ ਭਰ ਕੇ ਬਰਤਨ ਆਪਾਂ ਸਾਫ਼ ਕਰ ਲਏ ਜੀ, ਕਲੀਨਿੰਗ ਹੋ ਗਈ ਆ, ਠੀਕ ਆ। ਅਤੇ ਪੋਚੇ ਵਗੈਰਾ ਮੈਂ ਪਹਿਲਾਂ ਲਾ ਦਿੱਤੇ ਸੀਗੇ, ਠੀਕ ਆ ਜੀ। ਸਬਜ਼ੀ ਬਣਾਤੀ, ਰੋਟੀ ਬਣਾ ਦਿੱਤੀ ਦੁਪਹਿਰ ਦੀ, ਅਤੇ ਮੈਂ ਹੁਣ ਖਾਊਂਗੀ ਜੀ ਆਪ ਰੋਟੀ, ਠੀਕ ਆ ਜੀ। ਰੋਟੀ ਖਾਣ ਤੋਂ ਬਾਅਦ ਫਿਰ ਮੈਂ ਨਹਾ ਕੇ ਆਊਂਗੀ। ਪਹਿਲਾਂ ਮੈਨੂੰ ਐਂ ਸੀ ਮੈਂ ਨਹਾ ਕੇ ਨਾ ਫਿਰ ਰੋਟੀ ਖਾਵਾਂ। ਮੈਨੂੰ ਨਾ ਇੱਕ ਤਾਂ ਮੈਨੂੰ ਮੇਰੀ ਲੱਤ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ ਇੱਧਰਲੀ, ਪਤਾ ਨਹੀਂ ਕੀ ਹੋ ਜਾਂਦਾ, ਐਵੇਂ ਦਰਦ ਕਰਦੀ ਰਹਿੰਦੀ ਆ। ਅਤੇ ਗੋਲੀ ਗੋਲੀ ਲੈ ਕੇ ਚਲੋ ਸੈੱਟ ਹੋ ਜਾਂਦੀ ਹੈ ਹੈ ਨਾ। ਗੋਡਾ ਵੀ ਦਰਦ ਕਰਦਾ ਰਹਿੰਦਾ। ਅਤੇ ਹੁਣ ਨਾ ਮੈਨੂੰ ਇੱਕਦਮ ਥਕਾਵਟ ਹੋਈ ਪਈ ਆ, ਨਹਾਉਣ ਦੀ ਹਿੰਮਤ ਹੈ ਨਹੀਂ। ਬਾਕੀ ਐਂ ਵੀ ਗਰਮੀ ਜਿਹੀ ਆਈ ਪਈ ਆ। ਅਤੇ ਥੋੜ੍ਹਾ ਜਿਹਾ ਹਵਾ ਲੈ ਕੇ ਪਹਿਲਾਂ ਮੈਂ ਰੋਟੀ ਖਾਊਂਗੀ, ਰੋਟੀ ਖਾਣ ਤੋਂ ਬਾਅਦ ਫਿਰ ਨਹਾ ਕੇ ਆਉਂਦੇ ਹਾਂ ਜੀ। ਅਤੇ ਨਹਾ ਕੇ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਤੇ ਹਲੇ ਬਾਹਰ ਮੇਰਾ ਝਾੜੂ ਲਾਉਣ ਵਾਲਾ ਰਹਿੰਦਾ, ਕਿਉਂਕਿ ਨਾ ਮੰਮੀ ਪਾਪਾ ਵੀ ਬੈਠੇ ਸੀਗੇ ਬਾਹਰੇ, ਤਾਂ ਕਰਕੇ ਫਿਰ ਮੈਂ ਝਾੜੂ ਨਹੀਂ ਕੱਢਿਆ, ਠੀਕ ਹੈ ਜੀ। ਹੁਣ ਮੈਂ ਝਾੜੂ ਝੂੜੂ ਕੱਢਦੀ ਹਾਂ, ਬਾਹਰੋਂ ਸਾਫ਼ ਆ, ਅੰਦਰੋਂ ਸਾਰਾ ਸਾਫ਼ ਆ, ਬਾਹਰੋਂ ਨਹੀਂ ਸਾਫ਼ ਹੈਗਾ। ਬਾਹਰੋਂ ਮੈਂ ਕਰਦੀ ਹਾਂ ਸਫਾਈ ਅਤੇ ਫਿਰ ਰੋਟੀ ਰੂਟੀ ਖਾ ਕੇ, ਨਹਾ ਕੇ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਹਾਂਜੀ ਫਰੈਂਡਸ, ਟਾਈਮ ਵਜੇ ਇੱਕ ਵੱਜ ਗਿਆ ਫਰੈਂਡਸ, ਠੀਕ ਆ ਜੀ। ਅਤੇ ਮਤਲਬ ਕੰਮ ਕੁਮ ਕਰਕੇ ਅਤੇ ਖਾਣਾ ਵਗੈਰਾ ਖਾਣ ਤੋਂ ਬਾਅਦ ਸਾਰਾ ਕੰਮ ਆਪਣਾ ਖਤਮ ਹੋ ਗਿਆ ਸੀ ਅਤੇ ਮੈਂ ਹੁਣੇ ਹੁਣੇ ਮਾਰਕੀਟ 'ਚੋਂ ਆਈ ਹਾਂ। ਮਤਲਬ ਸਕੂਲ ਜਾਣਾ ਸੀਗਾ, ਫਰੈਂਡ ਨੇ ਫੋਨ ਕਰਤਾ ਵੀ ਸਕੂਲ 'ਚ ਫੀਸ ਭਰ ਕੇ ਆਉਣੀ ਆ, ਨਾਲ ਤਾਂ ਆਪਾਂ ਫੀਸ ਭਰ ਕੇ ਆਏ ਹਾਂ ਜੀ, ਠੀਕ ਆ। ਨਾਲੇ ਆਪਾਂ ਮਤਲਬ ਕਿ ਮਤਲਬ ਸੂਟ ਮੈਂ ਆਪਣੇ ਸਟਿਚ ਕਰਨੇ ਸੀਗੇ ਜਿਹੜੇ, ਉਹਦੇ ਲੈਸ ਵਗੈਰਾ ਲੈ ਕੇ ਆਈ ਹਾਂ। ਅੱਜ ਮੈਂ ਤੁਹਾਨੂੰ ਆਪਣੇ ਨਿਊ ਸੂਟ ਦਿਖਾਉਂਗੀ ਅਤੇ ਨਾਲ ਇੱਕ ਮੰਮੀ ਦਾ ਸੂਟ ਸਟਿਚ ਕਰਨਾ ਸੀਗਾ ਧਨੌਲੇ ਵਾਲੀ ਮੰਮੀ ਦਾ, ਅਤੇ ਉਹਨਾਂ ਨੇ ਮੈਨੂੰ ਫੜਾਤਾ ਸੀਗਾ, ਉਹ ਵਾਲਾ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਸੂਟ, ਠੀਕ ਆ। ਉਹਦਾ ਮੈਂ ਬਸ ਉਹ ਤਾਂ ਸਿੰਪਲ ਹੀ ਸੂਟ ਸਿਉਣਾ ਸੀਗਾ, ਉਹ ਵੀ ਮੈਂ ਲੈ ਕੇ ਆਈ ਹੈਗੀ ਰੀਲ ਅਤੇ ਬਾਕੀ ਲੈਸ ਲੈ ਕੇ ਆਈ ਹਾਂ, ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਅਤੇ ਟਾਈਮ ਇੱਕ ਵੱਜ ਗਿਆ ਅਤੇ ਬੱਚੇ ਮਤਲਬ ਧਰਨ ਆਉਣ ਵਾਲਾ ਵਾ ਸਕੂਲੋਂ, ਅਤੇ ਬਾਹਰ ਤਾਂ ਨਾ ਹੁਣ ਮਤਲਬ ਇਸ ਟਾਈਮ ਜਾਣ ਦਾ ਕੋਈ ਮਤਲਬ ਫਾਇਦਾ ਨਹੀਂ ਸੀ। ਗਏ ਆਂਗੇ ਗਿਆਰਾਂ ਵਜੇ, ਗਿਆਰਾਂ ਵਜੇ ਦੋ ਘੰਟੇ ਲੱਗ ਗਏ ਸਾਨੂੰ। ਅਤੇ ਕਿਉਂਕਿ ਪਹਿਲਾਂ ਸਕੂਲ 'ਚ ਗਏ, ਉੱਥੇ ਟਾਈਮ ਲੱਗ ਗਿਆ, ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਮਾਰਕੀਟ 'ਚ ਹੈ ਨਾ ਟਾਈਮ ਲੱਗ ਹੀ ਜਾਂਦਾ ਵਾ। ਜਦੋਂ ਆਪਾਂ ਜਾਂਦੇ ਹਾਂ ਕੋਈ ਚੀਜ਼ ਵਗੈਰਾ ਖਰੀਦਣੀ ਹੁੰਦੀ ਤਾਂ ਦੇਖ ਕੇ ਖਰੀਦਣੀ ਪੈਂਦੀ ਆ, ਅਤੇ ਟਾਈਮ ਲੱਗ ਗਿਆ ਸਾਨੂੰ ਅਤੇ ਬਹੁਤ ਜ਼ਿਆਦਾ ਧੁੱਪ ਸੀਗੀ। ਹੁਣ ਤਾਂ ਜੇ ਜਾਣਾ ਵੀ ਹੋਵੇ ਨਾ ਸ਼ਾਮ ਨੂੰ ਜਾਵੇ ਬਸ, ਸ਼ਾਮ ਨੂੰ ਵਧੀਆ ਠੀਕ ਆ। ਮਤਲਬ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਨਾ, ਮਤਲਬ ਛਾਂ 'ਚ ਉਦੋਂ ਛਾਂ ਹੋ ਜਾਂਦੀ ਹੈ, ਮੌਸਮ ਵਧੀਆ ਹੋ ਜਾਂਦਾ। ਹੁਣ ਤਾਂ ਬਹੁਤ ਜ਼ਿਆਦਾ ਧੁੱਪ ਆ ਗਈ। ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਮਤਲਬ ਕਿ ਕੱਪੜੇ, ਠੀਕ ਆ, ਸੂਟ ਮੇਰੇ ਨਿਊ। ਅਤੇ ਸਬਜ਼ੀ ਵਗੈਰਾ ਬਣਾ ਕੇ ਗਏ ਸੀਗੇ ਆਪਾਂ, ਪਤਾ ਹੀ ਹੈ ਤੁਹਾਨੂੰ, ਠੀਕ ਆ ਜੀ। ਸ਼ਿਮਲਾ ਮਿਰਚ ਸਬਜ਼ੀ ਬਣਾਈ ਸੀ, ਰੋਟੀਆਂ ਬਣੀਆਂ ਪਈਆਂ ਨੇ ਜੀ। ਅਤੇ ਬਸ ਆਪਾਂ ਪਹਿਲਾਂ ਪਾਣੀ ਪੀ ਲਈਏ, ਠੰਡਾ ਪਾਣੀ ਲੈ ਕੇ ਆਈ ਸੀਗੀ ਮੈਂ। ਅਤੇ ਜਿਹੜਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ ਫਰੈਂਡਸ, ਇਹ ਨਾ ਮੇਰੇ ਉਹ ਸੂਟ ਆ ਜਿਹੜਾ ਮਤਲਬ ਮੈਂ ਉਸ ਦਿਨ ਦਿਖਾਇਆ ਸੀ, ਉੱਦਣ ਪਾਇਆ ਹੋਇਆ ਸੀ। ਇਹਦੇ ਉੱਤੇ ਵੀ ਆਪਾਂ ਇਸ ਤਰ੍ਹਾਂ ਦੇਖੋ ਆਹ ਵਾਲੀ ਲੈਸ ਲਾਈ ਹੋਈ ਆ, ਬਸ ਇਕੱਲੇ ਇੱਕ ਨਾ ਬਾਹਾਂ 'ਤੇ ਅਤੇ ਮੈਂ ਆਪਣੇ ਘੇਰੇ 'ਤੇ ਜਿਹੜਾ ਹੈਗਾ ਕੀਤਾ ਸੀਗਾ ਇਹਦੇ 'ਤੇ, ਠੀਕ ਆ, ਜਾਂ ਤੁਸੀਂ ਮੂਹਰੀਆਂ 'ਤੇ ਕਹਿ ਸਕਦੇ ਹੋ, ਮੂਹਰੀਆਂ 'ਤੇ ਕੀਤਾ ਸੀਗਾ। ਬਹੁਤ ਸੋਹਣਾ ਲੱਗਦਾ। ਇਹ ਨਾ ਧੋਣ ਨਾਲ ਫਰੈਂਡਸ ਸੁੰਗੜ ਗਿਆ ਅਤੇ ਵੈਸੇ ਮੈਂ ਨੀਵਾਂ ਰੱਖਿਆ ਸੀਗਾ ਕਾਫੀ, ਸਲਵਾਰ ਵੀ ਕਾਫੀ ਵੱਡੀ ਰੱਖੀ ਸੀ, ਕਿਉਂਕਿ ਮੈਨੂੰ ਪਤਾ ਸੀਗਾ ਜਿਹੜੇ ਸੂਟ ਆਪਾਂ ਧੋ ਕੇ ਬਣਾ ਲੈਂਦੇ ਹਾਂ, ਠੀਕ ਆ, ਉਹ ਤਾਂ ਆਪਾਂ ਨੂੰ ਜਿੰਨਾ ਕੱਪੜਾ ਸੁੰਗੜਨਾ ਹੁੰਦਾ ਸੁੰਗੜ ਜਾਂਦਾ। ਹੁਣ ਜਿਹੜਾ ਇਹ ਕੱਪੜਾ ਸੀ ਨਾ, ਮੈਂ ਮਤਲਬ ਕਟਿੰਗ ਕਰ ਲਿਆ ਸੀ, ਵੱਧ ਵੱਧ ਰੱਖ ਕੇ ਕਟਿੰਗ ਕੀਤਾ ਸੀਗਾ, ਠੀਕ ਆ। ਆਪਣੀ ਸੂਟ ਦੀ ਲੈਂਥ ਵੀ ਜਿਹੜੀ ਮੇਰੀ ਲੈਂਥ ਹੁੰਦੀ ਹੈ ਚਾਲੀ ਇੰਚ ਤਿਆਰ ਹੁੰਦਾ, ਆਪਾਂ ਬਿਆਲੀ ਇੰਚ ਰੱਖ ਲਿਆ ਸੀ। ਮੈਂ ਕਿਹਾ ਜੇ ਸੁੰਗੜ ਕੇ ਮਤਲਬ ਹੋ ਜੂਗਾ ਨਾ ਤਾਂ ਠੀਕ ਆ, ਉਹੀ ਗੱਲ ਹੋ ਗਈ, ਸੁੰਗੜ ਗਿਆ ਇਹ, ਠੀਕ ਆ। ਅਤੇ ਹੁਣ ਆਪਣੀ ਚਾਲੀ ਇੰਚ ਲੈਂਥ ਹੋ ਗਈ, ਸਲਵਾਰ ਵੀ ਆਪਣੀ ਛੱਤੀ ਇੰਚ ਰੱਖੀ ਸੀ ਮੈਂ, ਅਤੇ ਛੱਤੀ 'ਚੋਂ ਇਹ ਮਤਲਬ ਰਹਿ ਗਈ ਹੈਗੀ ਸਾਢੇ ਚੌਂਤੀ। ਹੁਣ ਮੇਰੀ ਪ੍ਰੋਪਰ ਬਿਲਕੁਲ ਠੀਕ ਆ ਰਹੀ ਹੈ ਸਲਵਾਰ। ਅਤੇ ਬਾਕੀ ਤੁਸੀਂ ਬਾਂਹ ਬੂੰਹ ਵੀ ਦੇਖ ਸਕਦੇ ਹੋ, ਥੋੜ੍ਹੀ ਥੋੜ੍ਹੀ ਮੈਂ ਖੁੱਲ੍ਹੀਆਂ ਰੱਖੀਆਂ ਸੀ, ਬਿਲਕੁਲ ਫਿਟਿੰਗ ਵਾਲੀਆਂ ਬਾਹਾਂ ਹੋ ਗਈਆਂ, ਠੀਕ ਹੈ ਜੀ। ਪੂਰਾ ਵਧੀਆ ਹੋ ਗਿਆ ਇਹ ਸੂਟ। ਅਤੇ ਬਾਕੀ ਜਿਹੜੇ ਸੂਟ ਮੈਂ ਲੈ ਕੇ ਆਈ ਹਾਂ ਤੁਹਾਨੂੰ ਮਤਲਬ ਹੈਗੇ ਨੇ, ਮੈਂ ਲੈ ਕੇ ਆਈ ਸੀ, ਠੀਕ ਆ, ਉਹ ਵਾਲੇ ਸੂਟ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਬਾਕੀ ਉਹਨਾਂ ਦੀ ਕਟਿੰਗ ਸਟਿਚਿੰਗ ਆਪਾਂ ਤੁਹਾਨੂੰ ਵੀਡੀਓ 'ਚ ਦੇਵਾਂਗੇ, ਠੀਕ ਆ ਜੀ। ਮਤਲਬ ਜਦੋਂ ਵੀ ਮੈਂ ਸੂਟ ਕਟਿੰਗ ਕਰਿਆ ਤੁਹਾਨੂੰ ਜ਼ਰੂਰ ਦਿਖਾਊਂਗੀ। ਇੱਕ ਸੂਟ ਤਾਂ ਮੈਂ ਕਟਿੰਗ ਕਰ ਲਿਆ, ਉਹਦੀ ਨਾ ਕਮੀਜ਼ ਦੀ ਕਟਿੰਗ ਕਰਨ ਵਾਲੀ ਰਹਿੰਦੀ ਆ, ਉਹ ਤੁਹਾਨੂੰ ਮੈਂ ਸ਼ੇਅਰ ਕਰਾਂਗੇ। ਆਪਾਂ ਕਮੀਜ਼ ਦੀ ਕਟਿੰਗ ਵੀ ਸ਼ੇਅਰ ਕਰਾਂਗੇ ਅਤੇ ਉਹਦੀ ਡਿਜ਼ਾਈਨਿੰਗ ਵੀ ਸ਼ੇਅਰ ਕਰਾਂਗੇ, ਠੀਕ ਆ। ਕਿਵੇਂ ਆਪਾਂ ਲੈਸ ਲਾ ਕੇ ਉਹਨੂੰ ਤਿਆਰ ਕੀਤਾ ਗਾ, ਆਪਾਂ ਉਹ ਤੁਹਾਨੂੰ ਸ਼ੇਅਰ ਕਰਾਂਗੇ, ਠੀਕ ਆ ਜੀ। ਲਓ ਜੀ, ਇੱਕ ਮਤਲਬ ਦੋ ਇਹਦੇ ਵਿੱਚ ਦੋ ਸੂਟ ਪਏ ਆ, ਬਾਕੀ ਮੈਂ ਕੱਪੜੇ ਅਲਮਾਰੀ ਚੋਂ ਕੱਢ ਲਾਂ, ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਇਹ ਵਾਲਾ ਸੂਟ ਜਿਹੜਾ ਮੈਂ ਸਟਿਚ ਕਰਨਾ ਮੰਮੀ ਦਾ ਗਾ, ਇਹ ਵਾਲਾ, ਇਹ ਹੈਗਾ ਕਾਟਨ ਦਾ ਸੂਟ, ਠੀਕ ਆ। ਇੱਕ ਆਪਾਂ ਰੀਲ ਲੈ ਕੇ ਆਏ ਦੀ ਵੀ ਇਹ ਸੂਟ ਤੇ ਆਪਾਂ ਤੁਹਾਨੂੰ ਕਟਿੰਗ ਦਵਾਂਗੇ, ਠੀਕ ਆ, ਸਿੰਪਲ ਸੂਟ ਦੀ ਕਟਿੰਗ, ਠੀਕ ਆ। ਨੈਕਸਟ ਵੀਡੀਓ ਦਵਾਂਗੇ ਆਪਾਂ ਕਟਿੰਗ। ਤੇ ਇੱਕ ਹੈਗਾ ਜੀ ਮੇਰਾ ਇਹ ਵਾਲਾ ਸੂਟ, ਇਹ ਨਾ ਸ਼ਰਟ ਹੈਗੀ, ਠੀਕ ਆ। ਇਹਦੇ ਉੱਤੇ ਆਪਾਂ ਨਾ ਲੈਸ ਡਿਜ਼ਾਈਨ ਕਰਾਂਗੇ ਤੇ ਉਹ ਤੁਹਾਨੂੰ ਦਿਖਾਉਣੀ। ਇਹਦੇ ਨਾਲ ਹੈਗੀ ਆ ਵਾਈਟ ਸਲਵਾਰ ਤੇ ਮੈਂ ਕਟਿੰਗ ਕੀਤੀ ਹੋਈ ਹੈ। ਇਹ ਵਾਲੀ ਵਾਈਟ ਸਲਵਾਰ ਹੈ ਇਹਦੇ ਨਾਲ, ਠੀਕ ਆ। ਕਮੀਜ਼ ਕਟਿੰਗ ਆਪਾਂ ਤੁਹਾਨੂੰ ਦੇ ਦਾਂਗੇ ਤੇ ਇਹਦੀ ਸਲਵਾਰ ਤੇ ਹੈਗਾ ਵਰਕ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਕਟਿੰਗ ਕੀਤੀ ਹੋਈ ਹੈ ਇਹ ਆਪਾਂ, ਠੀਕ ਹੈ ਜੀ। ਤੇ ਇਹਦੇ ਪੌਂਚੇ ਕੱਟੇ ਹੋਏ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਪੌਂਚੇ ਤੇ ਇਹਦੀ ਵਰਕ ਆ। ਦੇਖੋ ਜੀ, ਇਸ ਤਰ੍ਹਾਂ ਵਰਕ ਆ, ਮਹਿੰਦੀ ਕਮੀਜ਼ ਤੇ ਇਸ ਤਰ੍ਹਾਂ ਵਰਕ। ਇਹਨੂੰ ਆਪਾਂ ਤਿਆਰ ਕਰਾਂਗੇ ਜੀ, ਮਤਲਬ ਇਹਦੀ ਹੋਰ ਵੀ ਲੁੱਕ ਚੇਂਜ ਹੋ ਜੂਗੀ ਜਦੋਂ ਆਪਾਂ ਇਹਦੀ ਆਪਾਂ ਡਿਜ਼ਾਈਨਿੰਗ ਕਰਾਂਗੇ ਲੈਸ ਦੇ ਨਾਲ, ਠੀਕ ਹੈ ਜੀ। ਤੇ ਜਿਹੜੀ ਇਹ ਵਾਈਟ ਸਲਵਾਰ ਹੈਗੀ, ਇਹਦੇ ਥੱਲੇ ਲਾਈਨਿੰਗ ਲੱਗੂਗੀ, ਇਹ ਲਾਈਨਿੰਗ ਹੈ ਇਹਦੀ, ਠੀਕ ਆ, ਲਾਈਨਿੰਗ ਹੈ। ਬੰਨ੍ਹ ਕੇ ਰੱਖ ਦਿੰਦੇ ਹਾਂ ਤਾਂ ਕੋਈ ਪੀਸ ਇੱਧਰ ਉੱਧਰ ਨਾ ਹੋ ਜਾਏ, ਹਨਾ। ਲਓ ਜੀ, ਇਹ ਵਾਲਾ ਮੇਰਾ ਸੂਟ, ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਵਾਲਾ ਦੁਪੱਟਾ ਵਾ ਇਹਦੇ ਨਾਲ, ਕੁਛ ਇਸ ਤਰ੍ਹਾਂ ਡਿਜ਼ਾਈਨਿੰਗ ਇਹਦੇ ਵਿੱਚ।
ਸਾਰਾ ਸੂਟ ਤਿਆਰ ਹੋ ਗਿਆ, ਠੀਕ ਆ। ਜਦੋਂ ਆਪਾਂ ਵੀਅਰ ਕੀਤਾ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਆਪਾਂ, ਠੀਕ ਆ ਜੀ। ਇਹ ਵਾਲਾ ਸੂਟ ਆ ਮੇਰਾ, ਮਤਲਬ ਇਹ ਸਾਰੇ ਜਿਹੜੇ ਮੈਂ ਉਸ ਦਿਨ ਤੁਹਾਨੂੰ ਵੀਡੀਓ ਦਿਖਾਈ ਸੀਗੀ, ਵੀਡੀਓ ਪਾਈ ਸੀਗੀ ਲੇਸ ਡਿਜ਼ਾਈਨ ਵਾਲੇ ਸੂਟ, ਸਾਰੇ ਮੇਰੇ ਘਰੇ ਪਾਉਣ ਵਾਲੇ ਸੂਟ ਸੀਗੇ। ਉਹਦੇ ਵਿੱਚ ਇੱਕ ਸੂਟ ਸੀ ਜਿਹੜਾ ਮਹਿਰੂਨ, ਜਿਹੜਾ ਕਿ ਮੈਂ ਬਾਹਰ ਅੰਦਰ ਵੀਅਰ ਕਰਦੀ ਹਾਂ, ਅਤੇ ਕਿਉਂਕਿ ਹੁਣ ਸਰਦੀ ਉਹ ਗਰਮੀ 'ਚ ਵੀ ਸੂਟ ਪੈਣਾ ਨਹੀਂ ਹੈਗਾ, ਗਰਮੀ 'ਚ ਹੀ ਪੈਣਾ, ਸਰਦੀ 'ਚ ਪੈਣ ਵਾਲਾ ਗਰਮੀ 'ਚ ਪੈਣਾ ਨਹੀਂ ਹੈਗਾ। ਅਤੇ ਜਿਹੜੇ ਇਹ ਵਾਲੇ ਸੂਟ ਨੇ ਆਪਾਂ ਬਾਹਰ ਅੰਦਰ ਵਾਸਤੇ ਤਿਆਰ ਕਰਨੇ ਨੇ, ਜਿਵੇਂ ਆਪਾਂ ਕਿਤੇ ਜਾਂਦੇ ਹੁੰਦੇ ਹਾਂ ਫਿਰ ਇਸ ਤਰ੍ਹਾਂ ਦੇ। ਮੈਂ ਤੁਹਾਨੂੰ ਪਹਿਲਾਂ ਸੂਟ ਤੁਹਾਨੂੰ ਦਿਖਾ ਦਿੰਦੀ ਹਾਂ, ਠੀਕ ਹੈ। ਇੱਕ ਹੈਗਾ ਜੀ ਮੇਰਾ ਇਹ ਵਾਲਾ ਸੂਟ, ਸਲਵਾਰ ਇਹਦੀ ਤਿਆਰ ਕਰਕੇ ਰੱਖਤੀ ਤੇ ਕਮੀਜ਼ ਆਪਾਂ ਕਟਿੰਗ ਕੀਤਾ ਪਿਆ ਜੀ, ਸਟਿਚ ਕਰਨਾ। ਇਹ ਤਾਂ ਕਰਕੇ ਪਿਆ ਜੀ ਕਿਉਂਕਿ ਇਹਦੇ ਤੇ ਵੀ ਮੈਂ ਡਿਜ਼ਾਈਨਿੰਗ ਕਰਨੀ ਹੈ, ਠੀਕ ਆ। ਇਹਦੀ ਵੀ ਲੈਸ ਆਪਾਂ ਲਿਆ ਕੇ ਰੱਖੀ ਪਈ ਆ। ਇਹ ਵਾਲਾ ਕਲਰ ਦੀ ਬੂਟੀ ਇਹਦੇ ਵਿੱਚ, ਜਿਹੜਾ ਆਹ ਵਿੱਚ ਇਹਦੇ ਪ੍ਰਿੰਟ ਆ, ਆਹ ਵਾਲੀ ਲੈਸ ਇਹਦੇ ਨਾਲ ਮੈਚ ਕਰਦੀ ਆ ਤੇ ਇਹੀ ਦੁਪੱਟਾ ਬਣਦਾ ਆਹ ਦੁਪੱਟਾ। ਇੱਕ ਇਹ ਵਾਲਾ ਸੂਟ ਹੋ ਜੂਗਾ ਜੀ ਆਪਣਾ ਗਰਮੀ ਵਾਲਾ, ਠੀਕ ਆ। ਲਓ ਜੀ, ਇੱਕ ਆਹ ਵਾਲਾ ਸੂਟ, ਇਹ ਹੈਗਾ ਜੀ ਮਸਲੀਨ ਕਾਟਨ ਦਾ, ਡਿਜੀਟਲ ਪ੍ਰਿੰਟ ਹੈ, ਮਸਲੀਨ ਕਾਟਨ ਦਾ ਸੂਟ ਤੇ ਮਸਲੀਨ ਕਾਟਨ ਦੀ ਹੀ ਸਲਵਾਰ ਹੈ, ਠੀਕ ਹੈ ਜੀ। ਇਹ ਵਾਲਾ ਸੂਟ ਆ ਤੇ ਇਹਦੇ ਉੱਤੇ ਆਪਾਂ ਜਿਹੜੀ ਲੈਸ ਲੈ ਕੇ ਆਵਾਂ ਤੁਹਾਨੂੰ ਦਿਖਾ ਦਿੰਦੀ ਹਾਂ। ਇੱਕ ਤਾਂ ਲੈਸ ਲੈ ਕੇ ਆਈ ਹਾਂ ਬੇਬੀ ਪਿੰਕ ਕਲਰ ਦੀ, ਠੀਕ ਹੈ ਜੀ, ਆਹ ਮੈਚ ਕਰੂਗੀ ਇਹਦੇ ਨਾਲ। ਤੇ ਇੱਕ ਲੈ ਕੇ ਆਏ ਹਾਂ ਮਲਟੀ ਸ਼ੇਡ, ਜਿਹੜੇ ਕਿ ਕਮੀਜ਼ ਦੇ ਵਿੱਚ ਸਾਰੇ ਕਲਰ ਹੈਗੇ ਆ, ਠੀਕ ਹੈ ਜੀ, ਉਹ ਵਾਲੀ ਲੈਸ। ਬਾਕੀ ਦੇਖਦੇ ਹਾਂ ਇਹਨੂੰ ਕਿਵੇਂ ਡਿਜ਼ਾਈਨ ਕਰਦੇ ਆਪਾਂ। ਤੇ ਬਾਹਰੇ ਤਰਨ ਆ ਗਿਆ ਤੇ ਮੈਂ ਫਟਾਫਟ ਜਿਹੜਾ ਹੈਗਾ ਤੁਹਾਨੂੰ ਸੂਟ ਦਿਖਾ ਦਾਂ, ਠੀਕ ਹੈ ਜੀ। ਇੱਕ ਆਪਾਂ ਲੈ ਕੇ ਆਏ ਨਵੀਂ ਕੈਂਚੀ ਅੱਜ,
ਵੀ ਲੈ ਕੇ ਜਾਣਾ ਅੰਦਰ ਆਹ ਲੈ ਕੇ ਜਾਣਾ, ਲੈ ਕੇ ਜਾਇਆ ਕਰ ਰੋਜ਼ ਬੋਤਲ।
ਦੇਖੋ ਜੀ।
ਹੁਣ ਸਾਫ ਕਰ ਨੂੰ।
ਤੇ ਇੱਕ ਸੂਟ ਹੈਗਾ ਜੀ ਮੇਰਾ ਇਹ ਵਾਲਾ, ਗਲੇ ਤੇ ਇਹਦੇ ਆ ਡਿਜ਼ਾਈਨਿੰਗ ਬਣੀ ਹੋਈ ਆ ਗ੍ਰੀਨ ਕਲਰ ਦਾ, ਠੀਕ ਆ। ਵਿੱਚ ਇਹਦੇ ਸਕਿਨ ਕਲਰ ਦੀ ਆ ਡਿਜ਼ਾਈਨਿੰਗ ਆ, ਇਹਦੇ ਸਕਿਨ ਕਲਰ ਦੀ ਹੀ ਨੀਚੇ ਜਿਹੜੀ ਹੈਗੀ ਘੇਰੇ ਦੀ ਲੈਸ ਲੱਗੀ ਹੋਈ, ਠੀਕ ਆ ਜੀ। ਇਹ ਵੀ ਆਪਾਂ ਤਿਆਰ ਕਰਾਂਗੇ। ਇਹਦੇ ਨਾਲ ਹੈਗੀ ਆ ਸਲਵਾਰ ਇਹ ਵਾਲੀ ਡੋਟ ਵਾਲੀ, ਗ੍ਰੀਨ ਡੋਟ ਨੇ ਇਹਦੇ ਵਿੱਚ, ਠੀਕ ਆ ਜੀ। ਆਹ ਦੇਖੋ ਮੈਚਿੰਗ ਸੋਹਣੀ ਆ। ਤੇ ਇਹਦੇ ਨਾਲ ਹੈਗਾ ਦੁਪੱਟਾ ਇਹ ਵਾਲਾ ਵਰਕ ਵਾਲਾ ਦੁਪੱਟਾ, ਠੀਕ ਆ ਜੀ। ਇਹ ਵੀ ਸੋਹਣਾ ਲੱਗੂਗਾ ਜਦੋਂ ਬਣਿਆ ਹੋਇਆ, ਸੋਹਣਾ ਲੱਗੂਗਾ ਵੈਸੇ। ਬਾਕੀ ਜਦੋਂ ਸਾਰੇ ਤਿਆਰ ਹੋਣਗੇ, ਜਿਵੇਂ ਜਿਵੇਂ ਵੀ ਤਿਆਰ ਹੁੰਦੇ ਜਾਣਗੇ, ਮੈਂ ਕਰੂੰਗੀ ਤਿਆਰ, ਤੁਹਾਡੇ ਨਾਲ ਵੀਡੀਓ ਆਪਾਂ ਜ਼ਰੂਰ ਸ਼ੇਅਰ ਕਰਾਂਗੇ, ਠੀਕ ਆ ਜੀ। ਤੇ ਲਓ ਜੀ, ਮੈਂ ਤੁਹਾਨੂੰ ਆਪਣੇ ਸਾਰੇ ਗਰਮੀਆਂ ਵਾਲੇ ਸੂਟ ਦਿਖਾ ਦਿੱਤੇ ਨੇ ਕਿ ਜਿਹੜੇ ਮੈਂ ਨਿਊ, ਮੇਰੇ ਨਿਊ ਸੂਟ ਨੇ ਜੀ, ਠੀਕ ਆ। ਤੇ ਬਾਹਰੋਂ ਆਉਣ ਜਾਣ ਵਾਲੇ ਆਪਾਂ ਤਿੰਨ ਚਾਰ ਸੂਟ ਬਣ ਜਾਣਗੇ ਜੀ। ਤੇ ਦੱਸਿਓ ਤੁਹਾਨੂੰ ਕਿਹੜਾ ਸੂਟ, ਮੈਨੂੰ ਕਿਹੜਾ ਸੂਟ ਜ਼ਿਆਦਾ ਪਸੰਦ ਆਇਆ, ਠੀਕ ਆ ਜੀ। ਤੇ ਬਾਕੀ ਤਰਨ ਆ ਗਿਆ ਇੱਧਰ ਆਪਣਾ। ਹਾਏ ਨੀ ਮੇਰੇ ਪੁੱਤ, ਗਰਮੀ ਗਰਮੀ ਹੋਇਆ ਪਿਆ। ਆਇਆ ਆਇਆ ਮੇਰਾ ਛੋਨਾ। ਇਹਨਾਂ ਪਿੰਨਾਂ ਨੂੰ ਜਿੰਨ ਚਿਰ ਪਾੜ ਨਾ ਕਰਾਂ, ਜਿੰਨ ਚਿਰ ਪਾੜ ਨਾ ਕਰਾਂ, ਨਾ ਮੈਨੂੰ ਸ਼ਾਂਤੀ ਆਵੇ, ਨਾ ਮੇਰੇ ਸੋਹਣੇ ਨੂੰ ਸ਼ਾਂਤੀ ਆਵੇ। ਹਾਂ, ਹੈਲੋ ਕਰ ਉਰੇ ਉਰੇ ਉਰੇ, ਇੱਥੇ ਕਰ।
ਹੈਲੋ ਹੈਲੋ।
ਇਹ ਹੈਲੋ।
ਵੈਸੇ ਵੀ ਤਾਂ ਕੱਲ ਸਕੂਲ ਆ ਮੇਰਾ।
ਸਰਵਿਤ ਗਾਈ ਸਕੂਲ ਆ, ਸਰਵਿਤ ਗਾਈ ਸਕੂਲ ਚ ਪੜ੍ਹਦਾ। ਹਾਏ ਗਰਮ ਗਰਮ ਹੋਇਆ ਪਿਆ।
ਯੈਸ।
ਲਓ ਜੀ, ਇਹਨੂੰ ਪਾਣੀ ਪੂਣੀ ਦਿੰਦੇ ਆ, ਨਾਲੇ ਆਪਾਂ ਕੱਪੜੇ ਬਦਲਦੇ ਆਂਗੇ।
ਪਾਣੀ ਤਾਂ ਪੀ ਲਿਆ ਮੈंने।
ਪੀ ਲੈ ਪਾਣੀ ਪੁੱਤਰੀ।
ਅੱਜ ਮੈਂ ਤੁਸੀਂ ਮੈਂ ਤਾਂ ਕਹਿਣਾ ਸੀ, ਅੱਜ ਮੈਂ ਕਹਿਣਾ ਸੀ ਸਵੇਰੇ ਵੀ ਬੋਤਲ ਪਾ ਦੋ।
ਹੂੰ ਬੋਤਲ ਪਾ ਦੋ। ਤੂੰ ਆਪ ਹੀ ਤਾਂ ਲੈ ਕੇ ਨਹੀਂ ਜਾਂਦਾ, ਮੈਂ ਤੈਨੂੰ ਕਿਹਾ ਤਾਂ ਹੈਗਾ ਬੋਤਲ ਲੈ ਕੇ ਜਾਇਆ ਕਰ, ਇੰਨੀ ਗਰਮੀ ਆ।
ਡੈਡੀ ਮੈਨੂੰ ਵਧੀਆ ਨਹੀਂ ਲਿਆ ਕੇ ਦਿੰਦੇ।
ਚੱਲ ਫਿਰ ਮੈਂ ਅੱਜ ਅੱਜ ਤੇਰੇ ਡੈਡੀ ਨੂੰ ਜਾਵਾਂਗੇ, ਲਿਆਵਾਂਗੇ ਬੋਤਲ ਤੇ।
ਮੈਂ ਵੀ ਲੈ ਜਾਊਂਗਾ, ਮੈਂ ਵੀ ਜਾਊਂਗਾ ਨਾਲ।
ਹਾਂ ਬੋਤਲ ਠੀਕ ਆ, ਨਿਊ ਬੋਤਲ ਲੈ ਕੇ ਆਵਾਂਗੇ ਆਪਾਂ, ਠੀਕ ਆ।
ਮੈਂ ਵੀ ਨਾਲ ਜਾਊਂਗਾ। ਉਹੀ ਵਾਲੀ ਜਦ ਮੈਂ ਕੱਲ੍ਹ ਲੈ ਕੇ ਗਿਆ ਸੀ ਉਦੋਂ ਹਨਾ, ਉਦੋਂ ਉੱਥੇ ਪਈ ਸੀ, ਉਹ ਬੜੀ ਲਾਣੀ ਸੀ ਮੈंने।
ਹੂੰ ਠੀਕ ਆ, ਤੇਰੇ ਡੈਡੀ ਨੂੰ ਦੱਸਦੀ ਕਿਹੜੀ ਲੈਣੀ ਆ ਨਾ। ਚਲੋ ਬੂਟ ਲਾ ਲਾ ਹੁਣ ਤੂੰ, ਤੇ ਮੈਂ ਕੱਪੜੇ ਬਦਲਦੀ ਆ। ਤੇ ਹਨਾ ਫਰੈਂਡਸ, ਕਿਹੜਾ ਸੂਟ ਪਸੰਦ ਆਇਆ ਤੁਹਾਨੂੰ ਜ਼ਰੂਰ ਦੱਸਿਓ, ਠੀਕ ਆ ਜੀ। ਤੇ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ ਹਨਾ। ਲਾਈਕ ਸ਼ੇਅਰ ਕਰ ਦਿਓ, ਚੁੱਪ ਕਰ ਜਾ, ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ, ਠੀਕ ਹੈ ਜੀ।
ਮੈਂ ਫੋਨ ਦੇ ਦੋ।
ਚੈਨਲ ਤੇ ਨਵੇਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ, ਠੀਕ ਹੈ ਜੀ। ਅੱਜ ਦੀ ਜਿਹੜੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਕਿਸੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਆ ਕੁਛ।